ਪੀਐਫਾਂ ਦੇ ਵਿੱਚ ਜਿਹੜਾ ਪੈਸਾ ਵਾ ਉਹ ਮੁਲਾਜ਼ਮਾਂ ਦੀ ਕੀਤੀ ਹੋਈ ਕਮਾਈ ਦਾ ਪੈਸਾ ਵਾ ਉਹਨਾਂ ਦੇ ਹੱਕ ਦੀ ਕਮਾਈ ਆ ਤੇ ਉਹ ਜਿਹੜਾ ਹੈਗਾ ਵਾ ਅਸੀਂ ਲੈ ਕੇ ਹਟਾਂਗੇ ਅਸੀਂ ਇਹਦੇ ਤੋਂ ਜਿਹੜਾ ਹੈਗਾ ਵਾ ਪਿੱਛੇ ਨਹੀਂ ਹਟਾਂਗੇ ਜੇ ਸਾਨੂੰ ਸਾਡਾ ਹੱਕ ਨਾ ਮਿਲਿਆ ਤਾਂ ਕਿ ਕੁਛ ਨਾ ਕੁਛ ਤਾਂ ਕਫਲਾ ਹੈ ਕੁਛ ਨਾ ਕੁਛ ਤਾਂ ਗੜਬੜ ਹੈ ਜੋ ਹੋ ਛੁੱਟੀਆਂ ਲੈ ਕੇ ਭੱਜ ਰਹੇ ਆ ਜਾਂਚ ਕਮੇਟੀ ਨੂੰ ਰਿਕਾਰਡ ਨਹੀਂ ਦੇ ਰਹੇ ਕਿ ਜਾਂਚ ਕਮੇਟੀ ਨੇ ਕਲ ਰਿਕਾਰਡ ਮੰਗਿਆ ਸੀਗਾ ਉਹਨਾਂ ਤੋਂ ਇਤੋਂ ਫਿਰ ਸਾਫ ਪਤਾ ਲੱਗਦਾ ਕਿ ਕੁਛ ਨਾ ਕੁਛ ਜੇ ਨਹੀਂ ਉੱਚ ਪਦਰੀ ਜਾਂਚ ਹੋਵੇ ਤਾਂ ਜਿਹੜਾ ਹੈਗਾ ਕੋਈ ਵੱਡਾ ਕਪੜਾ ਸਾਹਮਣੇ ਆ ਸਕਦਾ ਵਾ ਕੋਈ ਜਿਹੜੀ ਆ ਨਿੱਜੀ ਲੜਾਈ ਨਹੀਂ ਹੈਗੀ ਅਸੀਂ ਆਪਣੇ ਹੱਕ ਸੱਚ ਦੀ ਲੜਾਈ ਲੜ ਰਹੇ ਆ ਜਿਹੜੇ ਪੀਐਫਾਂ ਦੇ ਵਿੱਚ ਜਿਹੜਾ ਪੈਸਾ ਵਾ ਉਹ ਮੁਲਾਜ਼ਮਾਂ ਦੀ ਕੀਤੀ ਹੋਈ ਕਮਾਈ ਦਾ ਪੈਸਾ ਵਾ ਉਹਨਾਂ ਦੇ ਹੱਕ ਦੀ ਕਮਾਈ ਆ ਤੇ ਉਹ ਜਿਹੜਾ ਹੈਗਾ ਵਾ ਅਸੀਂ ਲੈ ਕੇ ਹਟਾਂਗੇ ਅਸੀਂ ਇਹਦੇ ਤੋਂ ਜਿਹੜਾ ਹੈਗਾ ਵਾ ਪਿੱਛੇ ਨਹੀਂ ਹਟਾਂਗੇ ਜੇ ਸਾਨੂੰ ਸਾਡਾ ਹੱਕ ਨਾ ਮਿਲਿਆ ਤਾਂ ਲੱਗਦਾ ਨਹੀਂ ਹੁਣ ਜਾਂਚ ਦੇ ਲਈ ਅਧਿਕਾਰੀ ਜਿਹੜੇ ਆ ਆਪਣੇ ਕੰਨ ਕਤੌਂਦੇ ਨੇ ਜਰ ਆ ਰਹੇ ਆ ਇੱਥੋਂ ਛੁੱਟੀਆਂ ਲੈ ਕੇ ਵੀ ਬਾਹਰ ਹੋ ਚੁੱਕੇ ਆ ਦੇਖੋ ਜੀ ਇੱਥੋਂ ਤਾਂ ਫਿਰ ਅਸੀਂ ਇਹੀ ਕਹਿ ਸਕਦੇ ਆ ਕਿ ਕੁਛ ਨਾ ਕੁਛ ਤਾਂ ਕਪੜਾ ਹੈ ਕੁਛ ਨਾ ਕੁਛ ਤਾਂ ਗੜਬੜ ਹੈ ਜੋ ਉਹ ਛੁੱਟੀਆਂ ਲੈ ਕੇ ਭੱਜ ਕਮੇਟੀ ਨੇ ਕਲਰ ਰਿਕਾਰਡ ਮੰਗਿਆ ਸੀਗਾ ਉਹਨਾਂ ਤੋਂ ਇਤੋਂ ਫਿਰ ਸਾਫ ਪਤਾ ਲੱਗਦਾ ਕਿ ਕੁਛ ਨਾ ਕੁਛ ਜੇ ਦੀ ਉੱਚ ਪੱਧਰੀ ਜਾਂਚ ਹੋਵੇ ਤਾਂ ਜਿਹੜਾ ਹੈਗਾ ਕੋਈ ਵੱਡਾ ਕਪੜਾ ਸਾਹਮਣੇ ਆ ਸਕਦਾ ਵਾ ਕਿਤੇ ਅਧਿਕਾਰੀ ਵੀ ਕੋਈ ਜਿਹੜੇ ਇਹਦੇ ਲਈ ਜੀ ਕਮਿਸ਼ਨਰ ਸਾਹਿਬ ਨੇ 8 ਮੈਂਬਰੀ ਜਿਹੜੀ ਹੈ ਕਮੇਟੀ ਬਣਾਈ ਹੈਗੀ ਆ ਉਹਦੇ 'ਚ ਦੋ ਸੇਵਾਮੁਕਤ ਕਰਮਚਾਰੀਆਂ ਨੂੰ ਵੀ ਲਿਆ ਗਿਆ ਹੈਗਾ ਵਾ ਕਿਉਂਕਿ ਇਹ ਮਾਮਲਾ ਰਿਟਾਇਰਮੈਂਟ ਕਰਮਚਾਰੀਆਂ ਦੇ ਨਾਲ ਵੀ ਸਬੰਧਤ ਹੈਗਾ ਵਾ ਉਹਨਾਂ ਨੇ ਵੀ 40-40 ਸਾਲ ਨੌਕਰੀਆਂ ਕੀਤੀਆਂ ਵਾ ਉਹਨਾਂ ਦੇ ਪੀਐਫ ਖਾਤਿਆਂ ਵਿੱਚ ਪੈਸਾ ਜਮ੍ਹਾਂ ਹੀ ਨਹੀਂ ਹੋਇਆਗਾ ਇਸ ਕਰਕੇ ਜਿਹੜਾ ਦੋ ਸੇਵਾਮੁਕਤ ਕਰਮਚਾਰੀ ਵੀ ਕਮੇਟੀ ਦੇ ਵਿੱਚ ਲਏ ਗਏ ਆ 8 ਅਧਿਕਾਰੀ ਆ ਕੋਈ ਕਿਹੜੇ ਦੋ ਅਧਿਕਾਰੀ ਛੁੱਟੀ ਲੈ ਕੇ ਚਲੇ ਗਏ ਜੀ ਉਹਨਾਂ ਦਾ ਕੀ ਜੀਸਾ ਨਾ ਛੁੱਟੀ ਦਾ ਰੀਜਨ ਤਾਂ ਜੀ ਦੇਖੋ ਹੁਣ ਸਾਹਮਣੇ ਆਊਗਾ ਵੀ ਕਿਹਨਾਂ ਉਹਨਾਂ ਦਾ ਕੀ ਰੀਜਨ ਹੋ ਸਕਦਾ ਵਾ ਉਹ ਕਿਉਂ ਭੱਜ ਰਹੇ ਹੈਗੇ ਛੁੱਟੀਆਂ ਲੈ ਕੇ ਜੇ ਉਹ ਸਹੀ ਹੈਗੇ ਆ ਤੇ ਜਾਂਚ ਕਮੇਟੀ ਨੂੰ ਜਿਹੜੀ ਆਪਦੀ ਉਹ ਕਿਹਨਾਂ ਰਿਕਾਰਡ ਪੇਸ਼ ਕਰਨ ਦੇਣ ਉਹਨਾਂ ਨੂੰ ਜਦੋਂ ਉਹਨਾਂ ਨੇ ਕੋਈ ਕਪੜਾ ਕੀਤਾ ਹੀ ਨਹੀਂ ਜਾਂ ਉਹ ਗਲਤ ਹੈ ਹੀ ਨਹੀਂਗੇ ਤੇ ਫਿਰ ਜਾਂਚ ਕਮੇਟੀ ਨੂੰ ਰਿਕਾਰਡ ਦੇਣ ਕੋ ਕਿਉਂ ਭੱਜ ਰਹੇ ਆ ਇੱਥੋਂ ਤਾਂ ਫਿਰ ਇਹੀ ਕਹਿ ਸਕਦੇ ਆ ਵੀ ਕੋਈ ਨਾ ਕੋਈ ਜ਼ਰੂਰ ਛੇੜਛਾੜ ਹੋਈ ਆ ਰਿਕਾਰਡ ਦੇ ਨਾਲ ਮੰਗਾ ਇਹੀ ਹੈ ਜੀ ਜਿਹੜਾ ਇਹ ਜਿਹੜੇ ਪੀ ਐਫ ਦੀ ਸਾਡਾ ਬਕਾਇਆ ਹੈਗਾ ਸਾਡੇ ਨੂੰ ਜਾਣਕਾਰੀ ਨਹੀਂ ਮਿਲਿਆ ਅਜੇ ਤੱਕ ਸਾਨੂੰ ਕੀ ਮਿਲ ਰਿਹਾ ਕੀ ਦੇਣਾ ਜਿਵੇਂ ਡੀਏ ਦੀ ਕਸਤਾ ਹੋਈਆਂ ਸਾਨੂੰ ਲੱਗਦੀ ਕਿ ਤਾਂ ਨਾਲ ਲਾ ਦਿੰਦੇ ਸੀ ਕਿ ਉਸ ਤੋਂ ਬਾਅਦ ਜਮਾ ਹੋਇਆ ਕਿ ਨਹੀਂ ਹੋਇਆ ਨਕਲੀ ਜੀਐਟਾ ਫੜੀਆਂ ਗਈਆਂ ਇਹਨਾਂ ਕੋਲ ਉਹ ਤੁਹਾਡੇ ਕੋਲ ਕੀ ਕੀ ਆ ਰਹੀ ਇਹਨਾਂ ਨੂੰ ਸਾਨੂੰ ਤਾਂ ਹਜੇ ਸੰਘਰਸ਼ ਸ਼ੁਰੂ ਕੀਤਾ ਹੋਇਆ ਅਸੀਂ ਰਿਟਾਇਰਮੈਂਟ ਨਾਲ ਕਹਤਾਂ ਅਸੀਂ ਫੈਡਰੇਸ਼ਨ ਦੇ ਨਾਲ ਆ ਜੇਕਰ ਇਹਨਾਂ ਨੇ ਨਾ ਕੀਤੀ ਸਾਡੀਆਂ ਮੰਗਾ ਪੂਰੀਆਂ ਰਿਟਾਇਰਮੈਂਟਾਂ ਦੇ ਹੱਕ ਨਾ ਦਿੱਤੇ ਅਸੀਂ ਰਿਟਾਇਰਮੈਂਟ ਸਭ ਤੋਂ ਅੱਗੇ ਹੋ ਕੇ ਅਸੀਂ ਲੜਾਈ ਲੜਾਂਗੇ